ਇਹ ਫੋਕਸ ਕਰਦੀ ਜੀ।
ਹਾਂਜੀ, ਅੱਜ ਦੇ ਬਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮਟਰ ਤੇ ਮਸ਼ਰੂਮ। ਤੇ ਆਹ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਿਆ ਤੇ ਹੁਣ ਇਹਨੂੰ ਗਰਮ ਹੋਣ ਦੇਵਾਂਗੇ। ਤੇਲ ਹੋ ਗਿਆ ਗਰਮ ਤੇ ਨਾਲ ਹੀ ਆਪਾਂ ਪਾਤੇ ਪਿਆਜ਼। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਬਰਾਊਨ ਕਰ ਲੈਣੇ ਆ। ਪਿਆਜ਼ ਚੰਗੀ ਤਰ੍ਹਾਂ ਨਾਲ ਬਰਾਊਨ ਕਰਾਂਗੇ। ਵਧੀਆ ਬਣ ਰਿਹਾ, ਕੱਲਾ ਕੱਲਾ ਹੋ ਗਿਆ ਦੇਖੋ। ਤੇ ਆਹ ਪਏ ਮਸ਼ਰੂਮ ਤੇ ਉਹ ਪਏ ਮਟਰ। ਇੱਕ ਕਟੋਰੀ ਮਟਰਾਂ ਦੀ ਆ। ਪਿਆਜ਼ ਬਣ ਕੇ ਹੋ ਗਏ ਤਿਆਰ। ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ। ਬਹੁਤ ਵਧੀਆ ਬਣ ਗਏ। ਤੇ ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ। ਜੱਗ 'ਚ ਪਾ ਲਏ ਆਪਾਂ ਇੱਧਰ ਮਿਕਸੀ ਵਾਲੇ 'ਚ। 3-4 ਚਮਚੇ ਆਪਾਂ ਮਲਾਈ ਦੇ ਐਡ ਕਰ ਲਏ। ਲਾਲ ਮਿਰਚ, ਹਲਦੀ, ਸੁੱਕਾ ਧਨੀਆ, ਨਮਕ। ਆਪਣਾ ਹੋ ਗਿਆ ਮਸਾਲਾ ਤਿਆਰ। ਜੀਰਾ, ਕਾਲੀ ਮਿਰਚ ਤੇ 2 ਲੌਂਗ। ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰ ਲੈਣਾ। ਜਿਹੜਾ ਪੇਸਟ ਬਣਾਇਆ ਸੀ, ਤਿਆਰ ਕੀਤਾ ਸੀ, ਉਹ ਐਡ ਕਰਤਾ ਆਪਾਂ ਇਹਦੇ 'ਚ। ਹੁਣ ਪੇਸਟ ਨੂੰ ਚੰਗੀ ਤਰ੍ਹਾਂ ਨਾਲ ਪਕਾ ਲੈਣਾ। ਕੜਛੀ ਨਾਲ ਨਾ ਆਪਾਂ ਸਲੋ 'ਤੇ ਕਰਕੇ ਹੌਲੀ ਹੌਲੀ ਕੜਛੀ ਚਲਾਈ ਜਾਣੀ ਆ, ਜੋ ਕਿ ਥੱਲੇ ਨਾ ਲੱਗ ਜੇ। ਜੇ ਆਪਾਂ ਕੜਾਹੀ 'ਚ ਲੱਗ ਜਾਂਦਾ ਨਾ, ਮੱਚ ਜਾਂਦਾ, ਫਿਰ ਨਾ ਹੋਰ ਹੀ ਤਰ੍ਹਾਂ ਦਾ ਟੇਸਟ ਜਿਹਾ ਹੋ ਜਾਂਦਾ। ਤੇ ਇੱਧਰ ਮਸ਼ਰੂਮ ਕੱਟ ਲਏ ਆ।
ਹੌਲੀ ਹੌਲੀ ਕਰਕੇ ਆਪਾਂ ਇੱਕ ਦੀਆਂ ਇਹਦੀਆਂ ਚਾਰ ਫਾੜੀਆਂ ਬਣਾ ਲੈਣੀਆਂ। ਵੱਡੇ ਆ ਨਾ ਥੋੜ੍ਹੇ ਜਿਹੇ। ਸਰਦਾਰ ਜੀ ਕੱਟ ਰਹੇ ਆ। ਬਹੁਤ ਹੀ ਵਧੀਆ ਬਣਦੀ ਹੈ ਸਬਜ਼ੀ। ਤੁਸੀਂ ਵੀ ਟਰਾਈ ਕਰਕੇ ਇਸ ਤਰ੍ਹਾਂ ਨਾ ਬਣਾ ਕੇ ਦੇਖਿਓ। ਜਿਵੇਂ ਮਲਾਈ ਪਾਈ ਆਪਾਂ ਉਹਨੂੰ ਗ੍ਰਾਈਂਡ ਕਰਿਆ ਨਾ ਸਾਰਾ, ਬਹੁਤ ਟੇਸਟੀ ਬਣਦੀ ਆ। ਮਸ਼ਰੂਮ ਆਪਣੇ ਕੱਟੇ ਗਏ, ਇੱਕ ਦੋ ਰਹਿ ਗਏ ਬਸ ਹੁਣ। ਮਸਾਲਾ ਵੀ ਇੱਧਰ ਤਿਆਰ ਹੋ ਰਿਹਾ। ਦੇਖੋ ਕਿੰਨਾ ਵਧੀਆ ਮਸਾਲਾ ਬਣਿਆ ਨਾ। ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਆਪਾਂ। ਮਸ਼ਰੂਮ ਕਰਤੇ ਐਡ ਤੇ ਮਸਾਲੇ 'ਚ ਚੰਗੀ ਤਰ੍ਹਾਂ ਨਾਲ ਰਚਾ ਦੇਣੇ ਆ। ਹੌਲੀ ਹੌਲੀ ਕਰਕੇ ਚੰਗੀ ਤਰ੍ਹਾਂ ਨਾਲ ਆਪਾਂ ਨਾ ਵਿੱਚ ਰਚਾ ਦਾਂਗੇ ਮਸਾਲਾ ਇਹਨਾਂ ਦੇ। ਕੜਛੀ ਵੀ ਆਪਾਂ ਚਲਾਈ ਜਾਣੀ ਹੈ, ਕੜਾਹੀ 'ਚ ਨਹੀਂ ਲੱਗਣ ਦੇਣਾ ਆਪਾਂ ਇਹਨੂੰ। ਮਸਾਲਾ ਨਾ ਥੱਲੇ ਲੱਗ ਜਾਂਦਾ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਤੇ ਕੜਛੀ ਆਪਾਂ ਚਲਾਈ ਜਾਵਾਂਗੇ, ਬੰਦ ਨਹੀਂ ਕਰਨੀ ਹੈ ਜੀ। ਆਪਾਂ ਨਾਲ ਹੀ ਧਨੀਆ ਲਿਆ ਸੀਗਾ, ਇਹਨੂੰ ਧੋ ਸਮਾਰ ਕੇ ਕੱਟ ਲਿਆ। ਮਟਰ ਆਪਾਂ ਕੱਢ ਕੇ ਧੋ ਸਮਾਰ ਕੇ ਰੱਖਤੇ ਸੀ, ਐਡ ਕਰਤੇ। ਹੁਣ ਆਪਾਂ ਇਹਨਾਂ ਨੂੰ ਨਾ 5-4 ਮਿੰਟ ਹੋਰ ਸੇਕ ਲਵਾਵਾਂਗੇ ਤੇ ਉੱਪਰੋਂ ਢੱਕ ਦਾਂਗੇ।
ਜਦੋਂ ਵਿੱਚ ਭਾਫ ਬਣ ਜਾਂਦੀ ਨਾ, ਉਹਦੇ ਨਾਲ ਜਲਦੀ ਬਣਦੇ ਆ। ਸਲੋ ਫਲੇਮ ਤੇ ਬਣਾ ਰਹੇ ਹਾਂ। ਢੱਕਣ ਲਾ ਕੇ ਹੁਣ ਦੇਖਦੇ ਹਾਂ, ਬਹੁਤ ਹੀ ਵਧੀਆ ਬਣ ਰਹੀ ਹੈ। ਕੜਛੀ ਫੇਰ ਮਾਰਾਂਗੇ ਆਪਾਂ। ਤਰੀ ਵੀ ਬਹੁਤ ਸੰਘਣੀ ਬਣ ਗਈ ਹੈ, ਬਹੁਤ ਹੀ ਟੇਸਟੀ। ਦੇਖਣ 'ਚ ਕਿੰਨੀ ਵਧੀਆ ਲੱਗ ਰਹੀ ਹੈ, ਦੇਖੋ ਕਿੰਨੀ ਟੇਸਟੀ ਬਣੀ ਹੈ। ਸਲੋ ਫਲੇਮ ਤੇ ਬਣਾਉਣਾ, ਜ਼ਿਆਦਾ ਆਪਾਂ ਅੱਗੇ ਗੈਸ ਨੂੰ ਨਾ ਤੇਜ਼ ਨਹੀਂ ਕਰਨਾ ਗਾ। ਹੌਲੀ ਹੌਲੀ ਕੜਛੀ ਆਪਾਂ ਮਾਰੀ ਜਾਵਾਂਗੇ। ਲਗਭਗ ਤਿਆਰ ਹੋ ਚੁੱਕੀ ਹੈ ਸਬਜ਼ੀ ਆਪਣੀ। ਕੜਛੀ ਫੇਰ ਮਾਰਾਂਗੇ ਆਪਾਂ, ਥੱਲੇ ਨਾ ਲੱਗ ਜੇ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਉੱਪਰ ਆਪਾਂ ਪਾਤਾ ਹਰਾ ਧਨੀਆ ਤੇ ਬਹੁਤ ਹੀ ਵਧੀਆ ਬਣੀ ਹੈ। ਜਿਹਨੂੰ ਆਪਣੇ ਬਲੌਗ ਵਧੀਆ ਲੱਗਦੇ ਹੁੰਦੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਵੀ ਕਰੋ ਵੀ ਕਿਵੇਂ ਦੀ ਚੀਜ਼ ਬਣੀ ਆ, ਹਨਾ। ਜਿਵੇਂ ਆਪਾਂ ਸਬਜ਼ੀ ਬਣਾਈ ਆ ਤੇ ਆਪਦੀ ਰਾਏ ਜ਼ਰੂਰ ਦਿਆ ਕਰੋ। ਤਿਆਰ ਹੋ ਚੁੱਕੀ ਹੈ ਸਬਜ਼ੀ। ਇਹਦੇ ਨਾਲ ਹੀ ਵੀਡੀਓ ਨੂੰ ਕਰਦੇ ਹਾਂ ਆਪਾਂ ਖਤਮ। ਮਾਲਕ ਤੰਦਰੁਸਤੀ ਬਣਾਈ ਰੱਖੇ ਫਿਰ।